ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰੇ ਚੈਨਲ ਵਿੱਚ ਤੁਹਾਡਾ ਸਵਾਗਤ ਆ ਤੇ ਅੱਜ ਆਪਾਂ ਬਣਾਵਾਂਗੇ ਹਰੀਆਂ ਮਿਰਚਾਂ ਦੀ ਸਬਜ਼ੀ। ਹਰੀਆਂ ਮਿਰਚਾਂ ਦੀ ਸਬਜ਼ੀ ਆਪਾਂ ਇੱਕ ਅਲੱਗ ਜਿਹੇ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਬਿਨਾਂ ਸਕਿਪ ਕੀਤੇ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਤੇ ਤੁਸੀਂ ਪਹਿਲੀ ਵਾਰ ਆਏ ਤੇ ਮੇਰੇ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਚਲੋ ਫਿਰ ਆਪਾਂ ਰੈਸਪੀ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਹਰੀਆਂ ਮਿਰਚਾਂ ਦੀ ਸਬਜ਼ੀ ਬਣਾਉਣ ਵਾਸਤੇ ਤੇ ਆਪਾਂ ਪਾਈਆ ਹਰੀਆਂ ਮਿਰਚਾਂ ਲਈਆਂ ਸੀ, ਇਹ ਵੱਡੀਆਂ ਮਿਰਚਾਂ ਜਿਨ੍ਹਾਂ ਦੀ ਇਹ ਸਬਜ਼ੀ ਬਣਦੀ ਹੁੰਦੀ ਤੇ ਆਪਾਂ ਭਰ ਕੇ ਬਣਾਵਾਂਗੇ ਇਹਨਾਂ ਨੂੰ ਤੇ ਬਹੁਤ ਹੀ ਸਵਾਦ ਬਣੂਗੀ ਜਿਹੜੇ ਤਰੀਕੇ ਨਾਲ ਆਪਾਂ ਇਹ ਸਬਜ਼ੀ ਬਣਾਵਾਂਗੇ। ਬਸ ਬਿਨਾਂ ਸਕਿਪ ਕੀਤੇ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ। ਤੇ ਚਾਰ ਲਏ ਆਪਾਂ ਉਬਲੇ ਹੋਏ ਆਲੂ। ਆਲੂਆਂ ਨੂੰ ਪਹਿਲਾਂ ਉਬਾਲ ਲਿਆ ਸੀ, ਉਬਾਲ ਕੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਠੰਡਾ ਕਰ ਲਿਆ। ਹੁਣ ਸਭ ਤੋਂ ਪਹਿਲਾਂ ਤਾਂ ਆਲੂਆਂ ਦਾ ਮਸਾਲਾ ਤਿਆਰ ਕਰ ਲਾਂਗੇ। ਹੁਣ ਇਹਨਾਂ ਨੂੰ ਕਰ ਲਾਂਗੇ ਪਹਿਲਾਂ ਮੈਸ਼। ਚਾਹੇ ਤਾਂ ਤੁਸੀਂ ਇਹਨਾਂ ਨੂੰ ਕੱਦੂਕਸ਼ ਵੀ ਕਰ ਸਕਦੇ, ਮੈਸ਼ ਵੀ ਕਰ ਸਕਦੇ ਆ। ਹੁਣ ਆਲੂ ਆਪਾਂ ਵਧੀਆ ਜਿਹੇ ਮੈਸ਼ ਕਰ ਲਿਆ ਤੇ ਹੁਣ ਆਪਾਂ ਚੱਲਦੇ ਹਾਂ ਗੈਸ ਕੰਨੀ। ਹਾਂਜੀ, ਗੈਸ ਤੇ ਆਪਾਂ ਕੜਾਹੀ ਰੱਖ ਲਈ। ਕੜਾਹੀ ਦੇ ਵਿੱਚ ਇੱਕ ਚਮਚ ਆਪਾਂ ਸਰ੍ਹੋਂ ਦਾ ਤੇਲ ਪਾ ਦਾਂਗੇ। ਰਿਫਾਈਨਡ ਤੇਲ ਵੀ ਪਾ ਸਕਦੇ ਹੋ, ਸਰ੍ਹੋਂ ਦਾ ਤੇਲ ਵੀ ਆਪਾਂ ਪਾ ਸਕਦੇ ਹਾਂ। ਜਿਹੜਾ ਤੁਹਾਨੂੰ ਤੇਲ ਪਸੰਦ ਉਹੀ ਤੁਸੀਂ ਤੇਲ ਵਰਤ ਸਕਦੇ ਹੋ। ਤੇਲ ਹੋ ਗਿਆ ਗਰਮ, ਇੱਕ ਛੋਟਾ ਚਮਚ ਪਾ ਦਿੰਦੇ ਹਾਂ ਸਾਬਤ ਜੀਰਾ ਤੇ ਅੱਧਾ ਕੁ ਚਮਚ ਆਪਾਂ ਪਾ ਦਿੰਦੇ ਹਾਂ ਦਰਦਰਾ ਜਿਹਾ ਕੁੱਟਿਆ ਹੋਇਆ ਸਾਬਤ ਧਨੀਆ। ਇਹਨਾਂ ਨੂੰ ਆਪਾਂ ਹਲਕਾ ਜਿਹਾ ਹੁਣ ਭੁੰਨ ਲਾਂਗੇ। ਜੀਰੇ ਨੂੰ ਤੇ ਧਨੀਏ ਨੂੰ ਆਪਾਂ ਭੁੰਨ ਲਿਆ ਗਾ। ਹੁਣ ਆਪਾਂ ਪਾ ਦਾਂਗੇ ਮੈਸ਼ ਕੀਤੇ ਹੋਏ ਆਲੂ। ਹੁਣ ਚੰਗੀ ਤਰ੍ਹਾਂ ਆਪਾਂ ਤੜਕੇ ਦੇ ਵਿੱਚ ਨਾ ਆਲੂਆਂ ਨੂੰ ਮਿਲਾ ਲੈਂਦੇ ਹਾਂ। ਜ਼ਿਆਦਾ ਨਹੀਂ ਆਪਾਂ ਇਹਨਾਂ ਨੂੰ ਫਰਾਈ ਕਰਨਾ, ਦੋ ਤਿੰਨ ਮਿੰਟ ਵਾਸਤੇ ਆਲੂਆਂ ਨੂੰ ਆਪਾਂ ਫਰਾਈ ਕਰਨਾਗਾ। ਦੋ ਕੁ ਮਿੰਟ ਵਾਸਤੇ ਆਪਾਂ ਆਲੂਆਂ ਨੂੰ ਹੁਣ ਸੇਕ ਲਵਾ ਲਿਆ ਤੇ ਹੁਣ ਥੋੜ੍ਹੇ ਜਿਹੇ ਆਪਾਂ ਮਸਾਲੇ ਐਡ ਕਰਾਂਗੇ। ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਨਮਕ, ਕਿਉਂਕਿ ਨਮਕ ਆਪਾਂ ਸਬਜ਼ੀ ਦੇ ਵਿੱਚ ਵੀ ਵਰਤਣਾ, ਉਸ ਹਿਸਾਬ ਨਾਲ ਹੀ ਆਪਾਂ ਨਮਕ ਪਾਵਾਂਗੇ। ਤੇ ਥੋੜ੍ਹੀ ਜਿਹੀ ਪਾ ਦਾਂਗੇ ਸਿਰਫ ਪੀਸੀ ਲਾਲ ਮਿਰਚ ਤੇ ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਹਲਦੀ ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਧਨੀਆ ਪਾਊਡਰ ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਕੱਟਿਆ ਹੋਇਆ ਹਰਾ ਧਨੀਆ। ਬਸ ਹੁਣ ਆਪਾਂ ਇਹਨਾਂ ਨੂੰ ਮਿਲਾ ਲਾਂਗੇ। ਹਾਂਜੀ, ਸਾਰਾ ਮਸਾਲਾ ਤੇ ਆਪਾਂ ਹੁਣ ਧਨੀਆ ਵੀ ਚੰਗੀ ਤਰ੍ਹਾਂ ਮਿਲਾ ਲਿਆ ਹੈਗਾ ਤੇ ਆਪਾਂ ਵਧੀਆ ਜਿਹਾ ਸੇਕ ਵੀ ਲਵਾ ਲਿਆ ਤੇ ਹੁਣ ਮਸਾਲਾ ਬਣ ਕੇ ਹੋ ਗਿਆ ਰੈਡੀ। ਗੈਸ ਕਰ ਦਿੰਦੇ ਆਪਾਂ ਬੰਦ। ਆਲੂ ਆਪਾਂ ਠੰਡੇ ਹੋਣ ਵਾਸਤੇ ਰੱਖਤੇ ਤੇ ਹੁਣ ਆਪਾਂ ਆ ਗਏ ਮਿਰਚਾਂ ਨੇ ਤੇ ਮਿਰਚਾਂ ਦੀ ਆਪਾਂ ਡੰਡੀ ਜੀ ਅੱਧੀ ਕੁ ਹਟਾ ਦਾਂਗੇ। ਇਸ ਤਰ੍ਹਾਂ ਅੱਧੀ ਕੁ ਡੰਡੀ ਆਪਾਂ ਰੱਖ ਲਾਂਗੇ, ਅੱਧੀ ਕੁ ਡੰਡੀ ਆਪਾਂ ਹਟਾ ਦਾਂਗੇ, ਥੋੜ੍ਹੀ ਜਿਹੀ ਇਹ ਕਾਲੀ ਪਈ ਹੁੰਦੀ ਹੈ। ਸਾਰੀਆਂ ਮਿਰਚਾਂ ਦੀ ਇਸੇ ਤਰ੍ਹਾਂ ਹੀ ਆਪਾਂ ਡੰਡੀ ਹਟਾ ਦਾਂਗੇ।
ਸਾਰੀਆਂ ਮਿਰਚਾਂ ਦੀਆਂ ਆਪਾਂ ਡੰਡੀਆਂ ਹਟਾਤੀਆਂ ਤੇ ਇੰਨੀਆਂ ਇੰਨੀਆਂ ਡੰਡੀਆਂ ਆਪਾਂ ਰੱਖ ਲਈਆਂ। ਹੁਣ ਆਪਾਂ ਮਿਰਚਾਂ ਨੂੰ ਚੀਰਨਾ। ਚੀਰਨਾ ਆਪਾਂ ਕਿਵੇਂ ਆ, ਤੁਸੀਂ ਦੇਖਿਓ। ਇਸ ਤਰ੍ਹਾਂ ਆਪਾਂ ਵਿਚਾਲਿਓਂ ਚੀਰਨਾ ਗਾ, ਇੱਧਰ ਦੀ ਨਹੀਂ, ਆਰ ਪਾਰ ਦੀ ਨਹੀਂ ਕੱਢਣੀ ਕਰਦਾ, ਬਸ ਵਿਚਾਲੇ ਚੀਰਾ ਪਾਉਣਾ ਗਾ ਇਸ ਤਰ੍ਹਾਂ। ਸਾਰੀਆਂ ਮਿਰਚਾਂ ਇਸੇ ਤਰ੍ਹਾਂ ਹੀ ਆਪਾਂ ਚੀਰ ਲਾਂਗੇ। ਸਾਰੀਆਂ ਆਪਾਂ ਮਿਰਚਾਂ ਹੁਣ ਚੀਰ ਲਈਆਂ। ਹੁਣ ਇਹਨਾਂ ਦੇ ਵਿੱਚ ਆਪਾਂ ਮਸਾਲਾ ਭਰਾਂਗੇ। ਮਸਾਲਾ ਹਲਕਾ ਜਿਹਾ ਠੰਡਾ ਹੋ ਗਿਆ। ਬੀਜ ਨਹੀਂ ਆਪਾਂ ਕੱਢਣੇ ਇਹਨਾਂ ਦੇ, ਕਿਉਂਕਿ ਇਹ ਮਿਰਚਾਂ ਕੌੜੀਆਂ ਨਹੀਂ ਹੁੰਦੀਆਂ, ਇਹ ਸਬਜ਼ੀਆਂ ਵਾਲੀਆਂ ਮਿਰਚਾਂ ਹੁੰਦੀਆਂ ਨੇ, ਇਹਨਾਂ ਦੀ ਸਬਜ਼ੀ ਬਣ ਜਾਂਦੀ ਹੈ। ਇਸ ਤਰ੍ਹਾਂ ਆਪਾਂ ਸਾਰਾ ਮਸਾਲਾ ਨਾ ਐ ਮਿਰਚਾਂ ਦੇ ਵਿੱਚ ਭਰ ਲਾਂਗੇ। ਇਸ ਤਰ੍ਹਾਂ ਇਸ ਤਰ੍ਹਾਂ ਮਿਰਚਾਂ ਦੇ ਵਿੱਚ ਆਪਾਂ ਮਸਾਲਾ ਭਰ ਲਾਂਗੇ ਤੇ ਰੱਖ ਦਾਂਗੇ ਇੱਧਰ ਪਲੇਟ 'ਚ। ਹਾਂਜੀ, ਸਾਰੀਆਂ ਮਿਰਚਾਂ ਆਪਾਂ ਆਲੂ ਮਸਾਲੇ ਨਾਲ ਭਰ ਕੇ ਰੈਡੀ ਕਰ ਲਈਆਂ ਤੇ ਥੋੜਾ ਜਿਹਾ ਆਪਣਾ ਮਸਾਲਾ ਰਹਿ ਗਿਆ। ਇਹ ਬੱਚਿਆਂ ਨੂੰ ਜਾਂ ਤਾਂ ਆਪਾਂ ਪਰੌਂਠਿਆਂ ਦੇ ਵਿੱਚ ਲਾ ਦਾਂਗੇ ਤੇ ਜਾਂ ਇਹ ਟਿੱਕੀ ਫਰਾਈ ਕਰਕੇ ਖਾ ਲੈਣਗੇ। ਹਾਂਜੀ, ਸਬਜ਼ੀ ਬਣਾਉਣ ਵਾਸਤੇ ਤੇ ਗੈਸ ਤੇ ਆਪਾਂ ਕੜਾਹੀ ਰੱਖ ਲਈ। ਕੜਾਹੀ ਦੇ ਵਿੱਚ ਹੁਣ ਪਾ ਦਾਂਗੇ ਸਰੋਂ ਦਾ ਤੇਲ। ਸਰੋਂ ਦਾ ਤੇਲ ਆਪਾਂ ਤਿੰਨ ਚਾਰ ਚਮਚ ਪਾ ਦਾਂਗੇ, ਯਾਨੀ ਕਿ ਅੱਧੀ ਕੁ ਕੜਛੀ। ਹੁਣ ਤੇਲ ਗਰਮ ਹੋ ਗਿਆ, ਉਸ ਤੋਂ ਬਾਅਦ ਹੀ ਆਪਾਂ ਤੜਕਾ ਲਾਵਾਂਗੇ। ਤੇਲ ਗਰਮ ਹੋ ਗਿਆ। ਤੇਲ ਆਪਾਂ ਇੱਕ ਵਾਰੀ ਫੁੱਲ ਫਲੇਮ ਤੇ ਗਰਮ ਕੀਤਾ ਸੀ, ਹੁਣ ਆਪਾਂ ਗੈਸ ਨੂੰ ਮੀਡੀਅਮ ਜਿਹਾ ਕਰਤਾ ਹੈਗਾ। ਤੇ ਹੁਣ ਆਪਾਂ ਪਾ ਦਾਂਗੇ ਇੱਕ ਚਮਚ ਸਾਬਤ ਜੀਰਾ, ਚੁਟਕੀ ਭਰ ਪਾ ਦਾਂਗੇ ਆਪਾਂ ਹਿੰਗ। ਜੀਰਾ ਥੋੜਾ ਜਿਹਾ ਭੁੱਜ ਗਿਆ, ਹੁਣ ਆਪਾਂ ਪਾ ਦਾਂਗੇ ਅਦਰਕ ਤੇ ਲਸਣ। ਇਹਨਾਂ ਨੂੰ ਆਪਾਂ ਦਰਦਰਾ ਜਿਹਾ ਕੁੱਟ ਲਿਆ ਸੀਗਾ। ਚਾਹੇ ਚਾਹੇ ਤਾਂ ਤੁਸੀਂ ਬਰੀਕ ਬਰੀਕ ਕੱਟ ਕੇ ਵੀ ਪਾ ਸਕਦੇ ਜਾਂ ਇਹਨਾਂ ਨੂੰ ਕੁੱਟ ਕੇ ਪਾ ਸਕਦੇ। ਹੁਣ ਆਪਾਂ ਇਹਨਾਂ ਨੂੰ ਭੁੰਨ ਲਾਂਗੇ। ਅਦਰਕ ਲਸਣ ਨੂੰ ਵੀ ਆਪਾਂ ਹੁਣ ਭੁੰਨ ਲਿਆ ਗਾ। ਹੁਣ ਆਪਾਂ ਪਾ ਦਾਂਗੇ ਬਰੀਕ ਕੱਟੇ ਪਿਆਜ਼। ਇਹ ਆਪਾਂ ਦੋ ਪਿਆਜ਼ ਲਏ ਆ ਤੇ ਪਿਆਜ਼ ਨੂੰ ਵੀ ਆਪਾਂ ਹੁਣ ਭੁੰਨ ਲਾਂਗੇ। ਪਿਆਜ਼ ਨੂੰ ਵੀ ਆਪਾਂ ਹੁਣ ਭੁੰਨ ਲਿਆ ਗਾ। ਹੁਣ ਆਪਾਂ ਮਸਾਲੇ ਐਡ ਕਰਾਂਗੇ। ਅੱਧਾ ਕੁ ਚਮਚ ਅੱਧਾ ਕੁ ਚਮਚਾ ਆਪਾਂ ਪਾ ਦਾਂਗੇ ਹੁਣ ਧਨੀਆ ਪਾਊਡਰ, ਅੱਧਾ ਚਮਚ ਪਾ ਦਾਂਗੇ ਆਪਾਂ ਹਲਦੀ ਦਾ, ਅੱਧਾ ਹੀ ਚਮਚਾ ਆਪਾਂ ਪਾ ਦਾਂਗੇ ਪੀਸੀਆਂ ਲਾਲ ਮਿਰਚਾਂ ਤੇ ਨਮਕ ਆਪਾਂ ਪਾਵਾਂਗੇ ਸਵਾਦ ਅਨੁਸਾਰ। ਹੁਣ ਆਪਾਂ ਇਹਨਾਂ ਨੂੰ ਮਿਲਾ ਲਾਂਗੇ।
ਹੁਣ ਨਾ ਦੋ ਕੁ ਚਮਚ ਆਪਾਂ ਪਾਣੀ ਦੇ ਪਾ ਦਾਂਗੇ ਵੀ ਆਪਣੇ ਮਸਾਲੇ ਮੱਚਣ ਨਾ। ਹੁਣ ਦੋ ਕੁ ਮਿੰਟ ਵਾਸਤੇ ਆਪਾਂ ਇਹਨਾਂ ਨੂੰ ਭੁੰਨ ਲਾਂਗੇ। ਤੜਕੇ ਨੂੰ ਆਪਾਂ ਦੋ ਕੁ ਮਿੰਟ ਵਾਸਤੇ ਸੇਕ ਲਵਾ ਲਿਆ। ਹੁਣ ਆਪਾਂ ਪਾ ਦਾਂਗੇ ਦੋ ਚਮਚ ਦਹੀਂ ਦੇ। ਇਹ ਆਪਾਂ ਦਹੀਂ ਫਰੈਸ਼ ਲਿਆ ਹੋਇਆ। ਦੋ ਚਮਚ ਆਪਾਂ ਦਹੀਂ ਦੇ ਪਾਤੇ, ਕਿਉਂਕਿ ਜਦੋਂ ਆਪਾਂ ਮਿਰਚਾਂ ਦੀ ਸਬਜ਼ੀ ਬਣਾਉਣੇ ਆ ਨਾ, ਤੇ ਬਹੁਤ ਹੀ ਜ਼ਿਆਦਾ ਇਹ ਸਵਾਦ ਬਣਦੀ, ਇਸ ਕਰਕੇ ਆਪਾਂ ਦੋ ਚਮਚ ਆਪਾਂ ਹੁਣ ਦਹੀਂ ਦੇ ਪਾਤੇ ਆ। ਤੇ ਹੁਣ ਆਪਾਂ ਪਾ ਦਾਂਗੇ ਦੋ ਟਮਾਟਰਾਂ ਦਾ ਪੇਸਟ, ਇਹ ਆਪਾਂ ਪਹਿਲਾਂ ਹੀ ਬਣਾ ਕੇ ਰੱਖ ਲਿਆ ਸੀ। ਹੁਣ ਆਪਾਂ ਇਹਨਾਂ ਨੂੰ ਦੋ ਕੁ ਮਿੰਟ ਵਾਸਤੇ ਭੁੰਨ ਲਾਂਗੇ। ਹਾਂਜੀ, ਤੜਕੇ ਨੂੰ ਆਪਾਂ ਦੋ ਤਿੰਨ ਮਿੰਟ ਵਾਸਤੇ ਸੇਕ ਲਵਾ ਲਿਆ ਗਾ ਤੇ ਵੇਖੋ, ਤੁਸੀਂ ਦੇਖ ਹੀ ਸਕਦੇ ਹੋ, ਤੇਲ ਇਹਨੇ ਛੱਡਤਾ ਹੈਗਾ। ਹੁਣ ਆਪਾਂ ਪਾ ਦਾਂਗੇ ਆਲੂ ਨਾਲ ਭਰੀਆਂ ਹੋਈਆਂ ਮਿਰਚਾਂ। ਬਹੁਤ ਜ਼ਿਆਦਾ ਸਵਾਦ ਬਣਦੀ ਹੈ ਸਬਜ਼ੀ, ਤੁਸੀਂ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ ਸਬਜ਼ੀ। ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਲਾ ਲਾਂਗੇ। ਹਾਂਜੀ, ਗ੍ਰੇਵੀ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਹੁਣ ਮਿਰਚਾਂ ਨੂੰ ਮਿਲਾ ਲਿਆ। ਹੁਣ ਆਪਾਂ ਇਹਨੂੰ ਦੋ ਤਿੰਨ ਮਿੰਟ ਵਾਸਤੇ ਢੱਕ ਦਾਂਗੇ ਤੇ ਗੈਸ ਰੱਖਾਂਗੇ ਆਪਾਂ ਨਾ ਜ਼ਿਆਦਾ ਸਲੋ ਤੇ ਤੇ ਨਾ ਹੀ ਜ਼ਿਆਦਾ ਆਪਾਂ ਤੇਜ਼ ਤੇ ਰੱਖਾਂਗੇ। ਹਾਂਜੀ, ਦੋ ਤਿੰਨ ਮਿੰਟ ਵਾਸਤੇ ਆਪਾਂ ਮਿਰਚਾਂ ਨੂੰ ਹੁਣ ਸੇਕ ਲਵਾ ਲਿਆ ਤੇ ਇੱਕ ਵਾਰੀ ਆਪਾਂ ਦੇਖ ਲੈਂਦੇ ਹਾਂ। ਹੁਣ ਆਪਾਂ ਪਾ ਦਾਂਗੇ ਅੱਧਾ ਕੁ ਚਮਚ ਗਰਮ ਮਸਾਲਾ, ਅੱਧਾ ਚਮਚ ਆਪਾਂ ਪਾ ਦਾਂਗੇ ਚਾਟ ਮਸਾਲੇ ਦਾ। ਹੁਣ ਆਪਾਂ ਪਾ ਦਾਂਗੇ ਕੱਟਿਆ ਹੋਇਆ ਹਰਾ ਧਨੀਆ। ਹੁਣ ਆਪਾਂ ਇੱਕ ਵਾਰੀ ਕੜਛੀ ਮਾਰ ਦਿੰਦੇ ਆ ਤੇ ਚੰਗੀ ਤਰ੍ਹਾਂ ਸਾਰਾ ਸਮਾਨ ਆਪਾਂ ਮਿਲਾ ਲੈਂਦੇ। ਦੇਖੋ, ਹਲਕੀਆਂ ਜਿਹੀਆਂ ਇਹ ਸੌਫਟ ਹੋ ਗਈਆਂ। ਬਸ ਦੋ ਤਿੰਨ ਮਿੰਟ ਵਾਸਤੇ ਆਪਾਂ ਹੋਰ ਸੇਕ ਲਵਾ ਲਾਂਗੇ। ਹੁਣ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਮਿਲਾ ਲਿਆ ਗਾ ਤੇ ਹੁਣ ਆਪਾਂ ਫੇਰ ਢੱਕ ਦਿੰਦੇ ਹਾਂ। ਤਿੰਨ ਕੁ ਮਿੰਟ ਵਾਸਤੇ ਆਪਾਂ ਸੇਕ ਹੋਰ ਲਵਾ ਲੈਂਦੇ ਹਾਂ। ਹਾਂਜੀ, ਸਬਜ਼ੀ ਨੂੰ ਆਪਾਂ ਤਿੰਨ ਕੁ ਮਿੰਟ ਵਾਸਤੇ ਸੇਕ ਹੋਰ ਲਵਾ ਲਿਆ ਤੇ ਗ੍ਰੇਵੀ ਬਿਲਕੁਲ ਸੁੱਕ ਗਈ ਆ, ਤੁਸੀਂ ਦੇਖ ਸਕਦੇ ਹੋ। ਤੇ ਭਰਮਾ ਹਰੀਆਂ ਮਿਰਚਾਂ ਦੀ ਬਣ ਕੇ ਹੋ ਗਈ ਆ ਰੈਡੀ ਸਬਜ਼ੀ। ਹੁਣ ਆਪਾਂ ਗੈਸ ਕਰ ਦਿੰਦੇ ਆ ਬੰਦ। ਇੱਕ ਪਲੇਟ ਦੇ ਵਿੱਚ ਕੱਢ ਲੈਂਦੇ ਆ ਸਬਜ਼ੀ। ਦੇਖੋ ਕਿੰਨੀ ਵਧੀਆ ਸਬਜ਼ੀ ਬਣੀ ਆ। ਇਸ ਤਰੀਕੇ ਨਾਲ ਤੁਸੀਂ ਵੀ ਘਰ ਵਿੱਚ ਜ਼ਰੂਰ ਬਣਾ ਕੇ ਦੇਖਿਓ ਸਬਜ਼ੀ, ਬਹੁਤ ਹੀ ਜ਼ਿਆਦਾ ਇਹ ਸਵਾਦ ਬਣਦੀ ਆ ਤੇ ਤਰੀਕਾ ਵੀ ਬਹੁਤ ਆਪਾਂ ਸੌਖਾ ਦੱਸਿਆ ਗਾ। ਹਾਂਜੀ, ਸਬਜ਼ੀ ਬਣਾਉਣ ਦਾ ਤਰੀਕਾ ਤੁਹਾਨੂੰ ਵਧੀਆ ਲੱਗਿਆ ਹੋਵੇ ਤੇ ਮੇਰੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਆਪਾਂ ਨਵੀਂ ਰੈਸਪੀ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.